ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਸੀ ਲੌਂਗੋਵਾਲ ਜੀ ਸਿੱਧ ਸਮਾਧਾਂ ਦੇ ਮੱਥਾ ਟੇਕਣ। ਤਾਂ ਭਰਾਵੋ, ਬਹੁਤ ਕੰਮ ਦੀ ਜੜੀ ਬੂਟੀ ਆ, ਤੁਹਾਡੇ ਨਾਲ ਸ਼ੇਅਰ ਕਰਦਾ ਮੈਂ। ਮੈਂ ਤਾਂ ਵੈਸੇ ਲਿਫਾਫਾ ਭਰ ਲਿਆ ਇਹਦਾ ਤੋੜ ਕੇ। ਆਹ ਮੇਰੇ ਕੋਲ ਜੜੀ ਬੂਟੀ ਆ ਇਹ, ਤੁਹਾਨੂੰ ਦਿਖਾਉਣਾ ਗਾ ਵੀ ਕਿੰਨੀ ਗੁਣਾਕਾਰੀ ਆ ਇਹ, ਕੀ ਇਹਦੇ ਫਾਇਦੇ ਨੇ, ਕਿਵੇਂ ਆਪਾਂ ਨੂੰ ਵਰਤ ਸਕਦੇ ਆਂਗੇ। ਆ ਜਾਓ, ਮੇਰੇ ਨਾਲ ਜੁੜੇ ਰਹੋ। ਜਿਹਨੇ ਆਪਣਾ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਆਪਣਾ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡੇ ਵਾਸਤੇ ਵਧੀਆ ਵਧੀਆ ਆਪਾਂ ਵੀਡੀਓ ਲਿਆਉਂਦੇ ਰਹਾਂਗੇ। ਭਰਾਵੋ, ਆ ਗਿਆ ਭੱਖੜਾ ਤੇ ਇਹ ਸਾਗ ਦੇ ਵਿੱਚ ਪੈਂਦਾ ਭਰਾਵੋ। ਸਾਗ ਬਹੁਤ ਸਵਾਦ ਬਣਦਾ, ਬਹੁਤ ਗੁਣਾਕਾਰੀ ਬਣਦਾ ਇਹਦੇ ਨਾਲ, ਤੇ ਪੰਜੀਰੀ ਦੇ ਵਿੱਚ ਪੈਂਦਾ ਜੀ ਇਹ। ਉਸ ਤੋਂ ਬਾਅਦ ਇਹਦਾ ਇੱਕ ਕਿਸਮ ਵਿਖਾਉਣਾ ਮੈਂ, ਜਿਵੇਂ ਆਪਾਂ ਇਹਨੂੰ ਇਸ ਤਰ੍ਹਾਂ ਤੋੜ ਲਾਂਗੇ ਟੂਸੇ ਦੇ, ਐਂ ਟੂਸੇ ਆਪਾਂ ਇਹ ਤੋੜਾਂਗੇ ਭਰਾਵੋ। ਐਂ ਟੂਸੇ ਤੋੜ ਕੇ ਇਹਦੇ ਆ ਟੂਸੇ ਤੋੜ ਲਿਆ ਆਪਾਂ ਇਹਦੇ। ਤੁਸੀਂ ਕਿਸੇ ਮਰਜ਼ੀ ਜਾ ਕੇ ਜਿੱਥੇ ਟਿੱਬੇ ਵਗੈਰਾ ਹੁੰਦੇ ਨੇ, ਉੱਥੋਂ ਤੁਸੀਂ ਇਹ ਆਸਾਨੀ ਨਾਲ ਮਿਲ ਜਾਂਦਾ। ਵਿੱਚ ਬਹੁਤ ਬੰਦਿਆਂ ਨੂੰ ਇਹਦੇ ਬਾਰੇ ਪਤਾ ਨਹੀਂ ਵੀ ਕੀ ਗੁਣਾਕਾਰੀ ਹੈ। ਸਾਗ ਦੇ ਵਿੱਚ ਪੈਂਦਾ, ਇਹਦੀ ਭੁਰਜੀ ਬਹੁਤ ਬਣਦੀ। ਜਿਵੇਂ ਆਪਾਂ ਮੇਥਿਆਂ ਦੀ ਭੁਰਜੀ ਬਣਾਉਣਾ ਬਣਾਉਂਦੇ ਭਰਾਵੋ ਆਪਾਂ, ਤਾਂ ਮੇਥਿਆਂ ਵਾਂਗੂ ਦੀ ਭੁਰਜੀ ਬਣਦੀ ਆ, ਬਹੁਤ ਸਵਾਦ ਬਣਦੀ ਆ, ਬਹੁਤ ਕਰਾਰੀ ਬਣਦੀ ਆ। ਸਰੀਰ ਵਾਸਤੇ ਤਾਂ ਬਹੁਤ ਤਕੜੀ ਚੀਜ਼ ਆ ਭਰਾਵੋ ਇਹ। ਉਸ ਤੋਂ ਬਾਅਦ ਆ ਭਰਾਵੋ ਆ ਭੱਖੜਾ ਗਾ, ਤੇ ਆਹ ਦੇਖੋ ਤੁਸੀਂ, ਆਹ ਭੱਖੜਾ ਗਾ, ਇਹ ਪੰਜੀਰੀ ਦੇ ਵਿੱਚ ਪੈਂਦਾ ਭਰਾਵੋ ਇਹ। ਜਿਹੜੇ ਲੋਕ ਪੁਰਾਣੇ ਸਮੇਂ ਦੇ ਵਿੱਚ, ਇਹ ਕੱਚਾ ਹਜੇ ਇਹ ਪੰਸਾਰੀਆਂ ਤੋਂ ਮੁੱਲ ਮਿਲਦਾ ਹੁੰਦਾ ਇਹ ਕਿਲੋਆਂ ਦੇ ਵਿੱਚ, ਦੋ ਤਿੰਨ ਸੌ, ਪੰਜ ਸੌ, ਸੱਤ ਸੌ ਰੁਪਏ ਕਿਲੋ ਵਿਕਦਾ ਇਹ। ਤੇ ਬਾਕੀ ਤੁਹਾਨੂੰ ਆਪਾਂ ਸਾਗ ਬਾਰੇ ਦੱਸਤਾ ਵੀ ਇਹਦੀ ਭੁਰਜੀ ਬਣਦੀ ਆ, ਸਾਗ 'ਚ ਪੈਂਦਾ। ਉਸ ਤੋਂ ਬਾਅਦ ਭਰਾਵੋ, ਜਿਹੜੀ ਆਪਾਂ ਸਰਦਈ ਬਣਾਉਂਦੇ ਨੇ ਨਿਹੰਗ ਸਿੰਘ, ਉਹਦੇ ਵਿੱਚ ਵੀ ਮਤਲਬ ਰਗੜ ਕੇ ਪੈਂਦਾ ਇਹ ਜੀ। ਮੈਂ ਕਈ ਕੌਡੀ ਖਿਡਾਰੀ ਦੇਖੇ ਨੇ ਜਿਹੜੇ ਆਪਦੇ ਵਾਸਤੇ ਬਣਾਉਂਦੇ ਨੇ, ਠੰਡਾਈ ਬਣਾਉਂਦੇ ਨੇ, ਬਦਾਮਾਂ ਦੀ ਬਣਾ ਤਿਆਰ ਕਰਦੇ ਨੇ, ਉਹ ਭਰਾ ਉਹਦੇ ਵਾਸਤੇ ਬਣਾਉਂਦੇ ਨੇਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।